ਸਾਡਾ ਵਾਹਣ ਪੂਰਾ ਕਰਦੇ ਨੇ ਜੀ ਇਹ, ਜਿੰਨਾ ਸਾਡਾ ਵਾਹਣ ਘਟਦਾ ਸੱਤ ਕਨਾਲਾਂ ਜੀ, ਜੇ ਪਈ ਇਹਨੇ ਲੱਗਦੇ ਆ ਉਹਦੇ ਲੰਘ ਸਾਡਾ ਵਾਹਣ ਪੂਰਾ ਕਰਦੇ ਨੇ ਇਹ।
ਪੰਦਰਾਂ ਚੌਦਾਂ ਅੱਠ ਆਹ ਗਰਦੌਰੀ ਹੈ ਜੀ। ਸਾਡੇ ਤੋਂ ਬੇਬੁਨਿਆਦ ਦੋਸ਼ ਲਾ ਰਹੇ ਆ ਜੀ।
ਇੱਥੇ ਘੁਰੀ ਦਾ ਮੁੰਡਾ ਚਿੱਟਾ ਵੇਚਦਾ ਸੀਗਾ, ਮੈਂ ਉਹਨੂੰ ਹਟਾਉਂਦੇ ਪਈ ਟੱਪਣੋਂ ਤੇ ਉਹਨਾਂ ਨੇ ਮੈਨੂੰ ਉਦੋਂ ਦਾ ਰੋਕਿਆ ਵੀ।
ਕੋਈ ਗੱਲ ਨਹੀਂ ਹੋਈ, ਨਾ ਮੈਨੂੰ ਠੱਡੇ ਪੱਟਿਆਂ ਦਾ ਪਤਾ, ਨਾ ਮੈਨੂੰ ਕਾਹੇ ਦਾ ਹੋਰ ਪਤਾ। ਤੇ ਜਿਹੜਾ ਇਹਨੇ ਪਾਲੇ ਨੇ ਕੱਲ ਬੋਲਿਆ ਸੀਗਾ ਮੇਰੇ ਬਾਰੇ ਵੀ ਇਹਦੀ ਜ਼ਿੰਮੇਵਾਰੀ ਆ ਵੀ ਕੋਈ ਉਹ ਹੁੰਦਾ ਕਿਸੇ ਵੀ ਪਹੀ 'ਚ ਜਾਂ ਕਿਸੇ ਗੱਲ 'ਚ ਮੇਰਾ ਰੌਲਾ ਹੋਵੇ, ਤੇ ਪੰਚਾਇਤ ਖੜੀ ਆ ਤਿੰਨਾਂ ਪਿੰਡਾਂ ਦੀ, ਇੱਕ ਹੀ ਮੈਂਬਰ ਆ, ਨੰਬਰਦਾਰ ਆ, ਕੋਈ ਵੀ ਬੰਦਾ ਕਹਦੇ ਵੀ ਮੇਰਾ ਰੋਲ ਆ, ਮੈਂ ਦੇਣਦਾਰ।
ਸਾਨੂੰ ਪਤਾ ਵੀ ਸਾਡੀ ਫਸਲ ਕਿਵੇਂ ਹੁੰਦੀ ਆ, ਸਤਾਈ ਅਠਾਈ ਸਾਲ ਹੋ ਗਏ ਬਿਨਾਂ ਪਾਣੀ ਤੋਂ ਰਹਿੰਦੇ ਆ ਜੀ। ਸਿੰਘ ਜੀ ਉਹਨਾਂ ਜੋ ਮੰਨ ਲਾ ਸਾਨੂੰ ਪੈਲੀ ਇਹਨਾਂ ਨੇ ਸੱਤ ਕਨਾਲਾਂ ਇੱਥੇ ਪੈਲੀ ਵਾਹੀ ਜੀ, ਸਾਡੇ ਕੱਲਿਆਂ ਦੇ ਵਿੱਚੋਂ ਮੰਨ ਲਾ ਕੱਲੇ ਘਰ ਚੋਂ ਉਹਨਾਂ ਨੇ ਦੋ ਕਿੱਲੇ ਪੈਲੀ ਸਾਡੇ ਸਾਹਮਣੇ ਉੱਥੇ ਆਪਣਾ ਬੋਰ ਖੜਾ, ਬੋਰ ਦੇ ਸਾਹਮਣੇ ਵਾ- ਵਾਲੀ ਇਹਨਾਂ ਨੇ ਜੀ ਪੈਲੀ ਵਾਹ ਕੇ ਉਸ ਤੋਂ ਅਗਲੇ ਦਿਨ ਉਵੇਂ ਸਾਡਾ ਖਾਲਾ ਪਿਆ, ਸਰਕਾਰੀ ਖਾਲਾ ਜੀ, ਉਵੇਂ ਸਾਡਾ ਖਾਲਾ ਨੱਕਾ ਸਾਡਾ ਖੜਾ, ਇਹਨਾਂ ਨੇ ਖਾਲਾ ਖਾਲਾ ਵਾ ਤਾਂ।
ਜਿਹੜਾ ਪਾਲਾ ਇਹ ਚਾਰ ਯੂਨੀਅਨਾਂ ਚੋਂ ਇਦੋਂ ਪਹਿਲਾਂ ਨਿਕਲਿਆ ਵਾ, ਠੀਕ ਹੈ ਨਾ। ਇਹ ਦੂਜਿਆਂ ਨੂੰ ਕਹਿੰਦਾ ਜਾਂਚ ਕਰਾਓ, ਇਹਦੀ ਜਾਂਚ ਹੋਣੀ ਚਾਹੀਦੀ।
ਮਾੜਾ ਪੰਜ ਸੌ ਬਾਹਠ ਨੰਬਰ ਤੱਕ ਇੱਥੋਂ ਤੱਕ ਪਈ ਨੇ, ਇਹਦਾ ਪੰਜ ਸੌ ਛਿਆਹਠ ਸਤਾਹਠ ਮੇਰੀ ਘਰ ਵਾਲੀ ਦੇ ਨਾਂ ਜੀ।
ਹੂੰ।
ਆਹ ਵੇਖ ਲਓ ਜੀ, ਇਹਦੇ ਵਿੱਚ ਵੇਖੋ ਪੰਦਰਾਂ ਚੌਦਾਂ ਅੱਠ ਆਹ ਗਰਦੌਰੀ ਹੈ ਜੀ। ਸਾਡੇ ਤੋਂ ਬੇਬੁਨਿਆਦ ਦੋਸ਼ ਲਾ ਰਹੇ ਆ ਜੀ। ਸਾਡਾ ਕੋਈ ਉਹਨਾਂ ਨਾਲ ਰੌਲਾ ਨਹੀਂ, ਕੋਈ ਵੱਟਦਾਰ, ਕੋਈ ਖੇਵਟ ਨਹੀਂ ਸਾਂਝੀ, ਕੋਈ ਨੰਬਰ ਨਹੀਂ ਸਾਂਝਾ। ਸਾਡੇ ਤੇ ਬੇਬੁਨਿਆਦ ਉਹ ਲਾ ਰਹੇ।
ਇੱਥੇ ਘੁਰੀ ਦਾ ਮੁੰਡਾ ਚਿੱਟਾ ਵੇਚਦਾ ਸੀਗਾ, ਮੈਂ ਉਹਨੂੰ ਹਟਾਉਂਦੇ ਪਈ ਟੱਪਣੋਂ ਤੇ ਉਹਨਾਂ ਨੇ ਮੈਨੂੰ ਉਦੋਂ ਦਾ ਰੋਕਿਆ ਪਿਆ। ਕਿਉਂ ਰੋਕਿਆ ਇਹਨਾਂ ਨੇ?
ਜੀ ਇੱਥੇ ਕੁਝ ਹੋਰ ਬਾਈ ਵੀ ਪਹੁੰਚੇ ਹੈ। ਅਹ ਮਾਤਾ, ਤੁਹਾਡੀ ਜਿਹੜੀ ਪੈਲੀ ਹੈ ਇਹ ਇਹ ਤੁਸੀਂ ਬਹਿ ਲਈ ਹੋਈ ਆ?
ਹਾਂਜੀ, ਦੋ ਹਜ਼ਾਰ ਅਠਾਰਾਂ ਉੱਨੀ ਚ, ਉੱਨੀ ਸਤਾਰਾਂ ਚ।
ਹੂੰ।
ਤੇ ਵੀ ਉਹ ਬਾਹਰ ਗਿਆ ਵਾ ਮੁੰਡਾ ਮੇਰਾ, ਤੇ ਸਾਨੂੰ ਜਾਣ ਕੇ ਖਰਾਬ ਕਰਦੇ।
ਹੂੰ।
ਹਾਂਜੀ।
ਤੁਹਾਡਾ ਜਿਹੜਾ ਅ, ਤੁਸੀਂ ਬੈ ਦਾ ਰਕਬਾ ਲਿਆ, ਇਹ ਤੁਹਾਡਾ ਪੂਰਾ ਜਾਂ ਵਾਧਾ ਜਾਂ ਘਾਟਾ ਕਿਸ ਤਰ੍ਹਾਂ?
ਘੱਟ ਹੀ ਆ ਸਾਨੂੰ, ਜੇ ਪਈ ਮੰਗਦੇ ਫਿਰ ਤਾਂ ਸਾਡਾ ਘੱਟ ਹੀ ਆ।
ਹੂੰ।
ਅਹ ਮਿਹਨਤੀ ਚ ਪੂਰੀ ਕਰ ਦੇਣ ਤੇ ਫਿਰ ਅਸੀਂ ਪਈ ਦੇ ਸਕਦੇ ਹਾਂ, ਨਹੀਂ ਐਵੇਂ ਪਈ ਪੂਈ ਨਹੀਂ ਮਿਲਦੀ, ਸਾਨੂੰ ਖਰਾਬ ਕਰਦੇ।
ਹੂੰ। ਜੇ ਮਿੰਤੀ ਤੋਂ ਵੱਧ ਜਾਂਦਾ ਫਿਰ ਤੁਸੀਂ ਪਈ ਦੀ ਅ, ਸਹਿਮਤਾਂ ਵੀ ਦੇ ਦਾਂਗੇ?
ਵਾਧੀ ਦਿੰਦੀ ਨਹੀਂ ਨਾ, ਵਾਧੀ ਨਹੀਂ ਸਾਡੀ ਪਈ ਹੈ, ਆਪਦੀ ਹੈ ਪਈ ਇੱਥੇ।
ਹੂੰ। ਹੂੰ।
ਨਹੀਂ ਉਹ ਉਹਨਾਂ ਦਾ ਹੱਕ ਨਾ ਹੀ ਸਾਡਾ ਇੱਧਰ ਹੈਗਾ ਸੀ ਕੋਈ ਉਹਨਾਂ ਨਾਲ ਲੱਲਾ ਕਾਕਾ ਕੋਈ।
ਜੀ ਜੀ।
ਹਾਂਜੀ।
ਬਾਈ ਜੀ ਐਂ ਦੱਸੋ, ਜਿਹੜੀ ਇਹ ਪਈ ਕੁਛ ਕਹਿੰਦੇ ਘਰ ਵਾਲੇ ਪਿੱਛੋਂ ਪਈ ਛੱਡਤੀ ਹੈ, ਇੱਧਰ ਅੱਗੇ ਆਓ ਮਾੜਾ ਜਿਹਾ ਜੀ।
ਭਾਈ ਜੀ ਸਾਡੇ ਕੋਲੇ ਰਜਿਸਟਰੀ ਆ, ਦੋ ਹਜ਼ਾਰ ਅਠਾਰਾਂ ਚ ਅਸੀਂ ਜ਼ਮੀਨ ਲਈ ਆ, ਸਤਾਈ ਕਨਾਲਾਂ ਤੇਰਾਂ ਮਰਲੇ ਸਾਡੇ ਕੋਲੇ ਜ਼ਮੀਨ ਆ।
ਹੂੰ।
ਮੌਕੇ ਤੇ ਸਾਡੇ ਨਾਲ ਮਾਲਕੀ ਆ, ਮੌਕੇ ਤੇ ਗਰਦੌਰੀਆਂ, ਪੰਦਰਾਂ ਸਾਲ ਦਾ ਪਿਸ- ਪੁਰਾਣਾ ਰਿਕਾਰਡ ਆ, ਚੈੱਕ ਕਰਾ ਸਕਦੇ ਆ ਜੀ।
ਹੂੰ।
ਪੰਦਰਾਂ ਸਾਲ ਤੋਂ ਜਿਨ੍ਹਾਂ ਨੇ ਤਬਾਦਲਾ ਕਰਕੇ ਇਹਨਾਂ ਦੇ ਨਾਂ ਆਈ ਸੀ ਰੇਸ਼ਮ ਸਿੰਘ ਤੋਂ, ਇਹਨਾਂ ਨੇ ਗਾਂ ਰਾਜਸਥਾਨ ਵਾਲਿਆਂ ਨਾਲ ਤਬਾਦਲਾ ਕਰਿਆ ਜਗਰੂਪ ਉਹਨਾਂ ਨੂੰ, ਜਗਰੂਪ ਹੋਣੀ ਸਾਨੂੰ ਵੇਚ ਕੇ ਗਏ ਜੀ।
ਹੂੰ। ਹੂੰ। ਹੂੰ।
ਮੌਕੇ ਤੇ ਜਿਵੇਂ ਕਬਜ਼ਾ ਸੀਗਾ ਅਸੀਂ ਉਵੇਂ ਹੀ ਰੱਖ ਲਿਆ। ਜਿੱਦਾਂ ਇਹ ਸਾਨੂੰ ਇਹਨਾਂ ਨੇ ਇਸ ਗੱਲ ਦੇ ਭਰੋਸੇ 'ਚ ਲਿਆ ਵੀ ਤੁਹਾਡਾ ਸਤਾਈ ਕਨਾਲਾਂ ਤੇਰਾਂ ਮਰਲੇ ਰਕਬਾ ਪੂਰਾ ਕਰਕੇ ਦੇਵਾਂਗੇ।
ਹੂੰ।
ਸਰਪੰਚ ਸਾਹਿਬ ਵੀ ਇੱਥੇ ਸੀਗੇ, ਸਾਨੂੰ ਵੀ ਸੱਦਿਆ, ਚਲੋ ਅਸੀਂ ਸਹਿਮਤੀ ਦੇਤੀ ਵੀ ਸਤਾਈ ਕਨਾਲਾਂ ਤੇਰਾਂ ਮਰਲੇ ਸਾਡਾ ਰਕਬਾ ਪੂਰਾ ਕਰ ਦੇਣਗੇ।
ਹੂੰ।
ਇਹਨਾਂ ਨੇ ਲਵਾ ਕੇ ਠੱਡੇ ਜੀ, ਉਦੋਂ ਬਾਅਦਾਂ ਦੇ ਅਸੀਂ ਜਾਂਦੇ ਹਾਂ ਘੁਰੀ, ਘੁਰੀ ਵਾਲੇ 'ਚ ਰਕਬਾ ਤੁਹਾਡਾ, ਤੇ ਘੁਰੀ ਗਏ ਤੇ ਉਹ ਘੁਰੀ ਵਾਲਿਆਂ ਦਾ ਵੀ ਝੋਨਾ ਵੱਢ ਕੇ ਮੈਂ ਮਿਹਨਤੀ ਕਰਾਉਂਗਾ।
ਹੂੰ। ਹੂੰ। ਹੂੰ।
ਇਹਨਾਂ ਨੂੰ ਸੀਗਾ ਵੀ ਜਦੋਂ ਝੋਨਾ ਵੱਢ ਕੇ ਤੁਸੀਂ ਪਈ ਲੈ ਲਿਓ ਜਿੱਥੋਂ ਆਉਂਦੀ ਆ।
ਹੂੰ।
ਹਾਲਾਂਕਿ ਪਈ ਸਾਡੇ ਵਾਹਨ ਚੋਂ ਲੱਗੀ ਨਹੀਂ, ਅ- ਸਾਨੂੰ ਉਲਟਾ ਇਹਨਾਂ ਦੇ ਵਾਹਣ ਵਿੱਚ ਦੀ ਪਈ ਆਉਣੀ ਆ ਜੀ।
ਹੂੰ। ਹੂੰ।
ਰਕਬਾ ਇਹਨਾਂ ਨਾਲ ਸਾਂਝਾ, ਖਾਤਾ ਇਹਨਾਂ ਨਾਲ ਸਾਡਾ ਸਾਂਝਾ।
ਹੂੰ। ਹੂੰ।
ਜਦੋਂ ਇੱਧਰ ਸਰਕਾਰੀ ਰਾਹ ਹੀ ਨਹੀਂ ਲੱਗਦਾ, ਦੂਸ- ਜਿੱਧਰੋਂ ਇਹ ਪਈ ਮੰਗਦੇ ਆ ਉੱਧਰੋਂ ਸਰਕਾਰੀ ਰਾਹ ਨਾਲ ਟੱਚ ਹੀ ਨਹੀਂ ਹੁੰਦੀ।
ਹੂੰ। ਹੂੰ।
ਉਲਟਾ ਸਾਨੂੰ ਤਾਂ ਪਈ ਇੱਧਰ ਦੀ ਆਉਣੀ ਆ ਜੀ। ਅਸੀਂ ਆਪਦੀ ਕਾ- ਕਾਨੂੰਨੀ ਕਾਰਵਾਈ ਕਰੀ ਜਾਂਦੇ ਆ।
ਹੂੰ।
ਅਸੀਂ ਅ, ਕੋਰਟ 'ਚ ਕੇਸ ਕਰਾਂਗੇ, ਅਸੀਂ ਰਾਹ ਇਹਨਾਂ ਦੇ- ਇਹਨਾਂ ਦੇ ਵਿੱਚ ਦੀ ਲਵਾਂਗੇ ਇੱਧਰੋਂ।
ਹੂੰ।
ਸਾਨੂੰ ਤਾਂ ਆਪਣੀ ਰਾਹ ਆਉਂਦਾ ਜੀ ਕਿਸੇ ਪਾਸੇ ਦੀ।
ਹੂੰ।
ਇਹ ਝੂਠਾ ਹੀ ਦੋਸ਼ ਲਾਈ ਜਾਂਦੇ ਆ।
ਇੱਥੇ ਹੁਣ ਸਰਪੰਚ ਸਾਹਿਬ ਵੀ ਪਹੁੰਚੇ, ਉਹਨਾਂ ਨੇ ਵੀ ਗੱਲਬਾਤ ਕਰ ਲਈ ਆਪਾਂ।
ਨਹੀਂ ਜੀ, ਇੱਕ ਗੱਲ ਹੋਰ ਆ ਜੀ, ਸਾਡਾ ਆਹ ਪੁਰਾਣਾ ਬੋਰ ਲੱਗਿਆ ਜੀ, ਹੌਦ ਲੱਗਿਆ, ਦਰਖਤ ਲੱਗੇ ਆ।
ਹੂੰ। ਹੂੰ।
ਜੇ ਇਹ ਪਈ ਇੱਥੋਂ ਦੀ ਹੁੰਦੀ, ਇੱਥੇ ਬੋਰ ਲਾਉਣ ਦੇ ਦਿੰਦੇ ਜੀ ਇਹ, ਜਾਂ ਇਹ ਦਰਖਤ ਏਡੇ ਏਡੇ ਹੋ ਜਾਂਦੇ?
ਹੂੰ। ਹੂੰ। ਹੂੰ।
ਸਾਡੇ ਤਾਂ ਤੁਸੀਂ ਮੌਕੇ ਤੇ ਵੇਖ ਲਓ ਜੀ, ਜੇ ਇੱਥੇ ਪਈ ਸੀਗੀ ਤਾਂ, ਜਾਂ ਅਸੀਂ ਪਈ ਵਾਹੀ ਵੀ ਆ ਤਾਂ, ਅਸੀਂ ਹੱਥ ਵੀ ਪਈ ਨੂੰ ਲਾਇਆ ਤਾਂ।
ਹੂੰ। ਹੂੰ। ਜੀ ਜੀ ਜਿਹੜੀ ਉਹ ਪਿੱਛੇ ਪਈ ਛੱਡਤੀ, ਘੁਰੀ ਵਾਲੇ ਦੀ ਗੱਲ ਕਰਦੇ ਹੋ ਤੁਸੀਂ, ਉਹਨੇ ਕਿਉਂ ਛੱਡਤੀ?
ਬਾਈ ਜੀ, ਉਹਨਾਂ ਨੇ ਤਾਂ ਛੱਡਤੀ ਵੀ ਉਹਨਾਂ ਨੂੰ ਰਾਹ ਕਿਸੇ ਪਾਸੇ ਰਾਹ ਆਉਂਦਾ ਉਧਰ ਦੀ ਹੈ ਜੀ। ਇਹ ਲੋਕਾਂ ਨੂੰ ਭੁਲੇਖੇ 'ਚ ਹੀ ਲਈ ਫਿਰਦੇ ਆ।
ਹੂੰ।
ਰਾਹ ਸਾਨੂੰ ਕਾਨੂੰਨ ਕਾਨੂੰਨ ਮੁਤਾਬਕ ਭੱਟੀਆਂ ਵਾਲੇ ਸੂਏ ਤੋਂ ਜਿਹੜੀ ਰਾ- ਰਾਹ ਇਹਨਾਂ ਦੇ ਵਾਹਨ ਨੂੰ ਲੱਗਿਆ, ਇਹ ਕਹਿੰਦੇ ਸਾਡੇ ਰਾਹ ਨੂੰ ਵਾਹਨ ਨੂੰ ਰਾਹ ਨਹੀਂ, ਦੋ ਰਾਹ ਜੀ ਇਹਨਾਂ ਦੇ ਵਾਹਨ ਨੂੰ।
ਹੂੰ।
ਇੱਕ ਤਾਂ ਇੱਧਰੋਂ ਲਵਾ ਲਿਆ ਪਿੱਛੇ ਪਿੱਛੇ ਹੀ, ਇੱਕ ਉਧਰੋਂ ਲਵਾ ਲਿਆ।
ਹੂੰ। ਹੂੰ। ਹੂੰ।
ਕਾਨੂੰਨ ਮੁਤਾਬਕ ਇੱਕ ਵਾਹਨ ਨੂੰ ਇੱਕ ਹੀ ਰਾਹ ਹੀ ਮਿਲਦਾ ਹੁੰਦਾ, ਸਾਨੂੰ ਵੀ ਉਧਰੋਂ ਮਿਲਦਾ ਜੀ।
ਹੂੰ ਹੂੰ।
ਜਦੋਂ ਖਾਤਾ ਹੀ ਸਾਡਾ ਸਾਂਝਾ ਉਧਰ ਉਧਰ ਰਾਹ, ਅਸੀਂ ਤਾਂ ਜਿਹੜਾ ਰਸਤਾ ਬਣਾਇਆ ਆਪਦੇ ਵਾਹਨ ਨੂੰ, ਇਹ ਬਲਵੀਰ ਸਿੰਘ ਮੱਲ ਸਿੰਘ ਤੋਂ ਲੈ ਕੇ ਜ਼ਮੀਨ ਆਪਦੇ ਰਾਹ ਨੂੰ ਵਾਹਨ ਨੂੰ ਅਸੀਂ ਰਕਬਾ ਰਸਤਾ ਉੱਥੋਂ ਦੀ ਬਣਾਇਆ।
ਹੂੰ। ਹੂੰ। ਹੂੰ।
ਯਾਨੀ ਕਿ ਹਲੇ ਸਾਡੇ ਵਾਹਨ ਨੂੰ ਵੀ ਰਸਤਾ ਹੈ ਨਹੀਂ ਸੀ, ਅਸੀਂ ਉਹਨਾਂ ਤੋਂ ਵਾਹਨ ਲੈ ਕੇ ਮਹਿੰਗੇ ਮੁੱਲ ਤੇ ਫੇਰ ਅਸੀਂ ਰਸਤਾ ਬਣਾਇਆ ਆਪਦੇ ਵਾਹਨ ਨੂੰ।
ਹੂੰ। ਨਹੀਂ ਜਿਹੜੀ ਉਹ ਆਪਾਂ ਪਿੱਛੇ ਗੱਡੀਆਂ ਖੜੀਆਂ ਜਿੱਥੋਂ ਪਈ ਹੈ, ਉਹ ਸਰਕਾਰੀ ਹੈ ਉਹਨਾਂ ਉੱਥੋਂ ਤੱਕ ਉੱਥੋਂ ਤੱਕ ਹੂੰ।
ਜੀ ਜੀ ਪਿੱਛੇ- ਪਿੱਛੇ ਸਰਕਾਰੀ ਹੈ ਜੀ। ਗਾਂ ਬਾਈ ਕਰਮਾ ਜਿਹੜਾ ਇਹਨਾਂ ਨਾਲ ਖਾਤਾ ਸਾਂਝਾ, ਜਿਹੜਾ ਯੂਨੀਅਨ ਵਾਲੇ ਰੌਲਾ ਪਾਉਂਦੇ ਆ, ਬਾਈ ਕਰਮਾ ਅਸੀਂ ਸਰਕਾਰੀ ਰਾਹ ਤੋਂ ਪਿੱਛੇ ਰਹਿ ਜਾਂਦੇ ਆ,
ਹੂੰ।
ਉਹ ਹੋਰ ਧਿਰ ਦਾ ਵਾਹਨ ਅਹ, ਘਰ ਦਾ ਵਾਹਨ ਰਹਿ ਜਾਂਦਾ।
ਹੂੰ।
ਉਦੋਂ ਸਤਾਈ ਕਰਮਾ ਅਸੀਂ ਪਿੱਛੇ ਰ- ਬਾਈ ਕਰਮਾ ਪਿੱਛੇ ਰਹਿ ਜਾਂਦੇ ਆ ਸਰਕਾਰੀ ਰਾਹ ਤੋਂ।
ਹੂੰ।
ਅਸੀਂ ਤਾਂ ਉਹਨਾਂ ਤੋਂ ਮਹਿੰਗੇ ਮੁੱਲ ਲੈ ਕੇ ਅਹ, ਰਸਤਾ ਬਣਾਇਆ ਜੀ। ਇਹਨਾਂ ਦਾ ਮਤਲਬ ਯੂਨੀਅਨ ਦਾ ਇਹੀ ਆ ਵੀ ਅਸੀਂ ਇਹਨਾਂ ਨੂੰ ਟਾਰਗੇਟ ਕਰਕੇ ਇੱਥੋਂ ਦੀ ਰਾਹ ਲਈਏ। ਅਸੀਂ ਕਿਸੇ ਤੋਂ ਵਾਹਨ ਲੈ ਕੇ ਮੁੱਲ ਅਸੀਂ ਰਕ- ਰਕਬੇ ਦੀ ਅਹ, ਵਾਹਨ ਚ ਵੜਨ ਦੀ ਖਾਤਰ ਲਿਆ ਮਹਿੰਗਾ, ਤੇ ਅਸੀਂ- ਹੁਣ ਅਸੀਂ ਇਹਨਾਂ ਨੂੰ ਕਿਵੇਂ ਦੇ ਦਈਏ ਜੀ?
ਹੂੰ।
ਸਾਨੂੰ ਕਾਨੂੰਨ ਮੁਤਾਬਕ ਰਾਹ ਇੱਧਰ ਦੀ ਆਉਂਦਾ, ਅੱਜ ਤੱਕ ਇਹਨਾਂ ਨੇ ਸਾਨੂੰ ਨਾ ਰਾਹ ਛੱਡਿਆ।
ਹੂੰ।
ਜਦੋਂ ਸਾਂਝਾ ਖਾਤਾ ਸਾਡਾ ਇਹਨਾਂ ਨਾਲ, ਇਹਨਾਂ ਨੇ ਰਾਹ ਕਿਉਂ ਨਾ ਸਾਨੂੰ ਅੱਜ ਤੱਕ ਛੱਡਿਆ?
ਹੂੰ। ਹੂੰ।
ਅਸੀਂ ਤਾਂ ਹੁਣ ਇਹ ਸਾਡੇ ਚੋਂ ਰਾਹ ਭਾਲਦੇ ਆ ਦੂਜੇ ਟੱਕ ਚੋਂ, ਖਾਤਾ ਵੀ ਨਹੀਂ ਸਾਂਝਾ ਜਿਹਦੇ ਨਾਲ, ਉਹਦੇ 'ਚ ਰਾਹ ਭਾਲਦੇ ਆ ਵੀ ਇਹਦੇ 'ਚ ਰਾਹ ਸਾਨੂੰ ਦਿਓ।
ਜੀ। ਹੂੰ। ਜਿਹੜਾ ਇੰਨਾ ਚਿਰ ਸਹਿਮਤੀ ਨਹੀਂ ਚੱਲੀ ਗਿਆ ਫਿਰ ਕੰਮ ਤੁਹਾਡਾ?
ਬਾਈ ਜੀ, ਸਹਿਮਤੀ ਨਾਲ ਨਹੀਂ, ਪਹਿਲਾਂ ਜਿਹੜੀ ਸਤਨਾਮ ਸਿੰਘ ਨਾਲ ਰੌਲਾ ਪਾਉਂਦੇ ਆ ਇਹ, ਇਹ ਸਤਨਾਮ ਕਹਿੰਦੇ ਆਪਦੀ ਪਈ ਜਾਂਦੀ ਸੀ ਪਈ ਅ, ਉਹਦੇ ਉੱਤੋਂ ਦੀ, ਇੱਧਰ ਦੀ ਰਕਬਾ ਨੇੜੇ ਪੈਂਦਾ, ਭੱਟੀਆਂ ਵਾਲੇ ਸੂਏ ਉੱਤੋਂ ਦੀ ਜਾਵਾਂਗੇ ਤਾਂ ਰਕਬਾ ਦੂਰ ਪੈਂਦਾ।
ਹੂੰ। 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 ਹੂੰ।
ਇਹਨਾਂ ਨੇ ਭਰੱਪੇ ਤੌਰ ਤੇ ਜਿਵੇਂ ਆਪਾਂ ਜ਼ਿਮੀਂਦਾਰ ਇੱਕ ਦੂਜੇ ਨੂੰ ਨਹੀਂ ਰੋਕਦੇ ਵੀ ਚੱਲ ਯਾਰ ਲੰਘੀ ਜਾਂਦਾ ਕੋਈ ਚੱਕਰ ਨਹੀਂ, ਇਹਨਾਂ ਨੂੰ ਇਹਨਾਂ ਨੇ ਚਾਚੇ ਜੀਤ ਨੂੰ ਉੱਥੋਂ ਪਈ ਤੋਂ ਆਪਦੀ ਤੋਂ ਲੰਘਣਾ ਬੰਦ ਕਰਤਾ।
ਹੂੰ।
ਗਾਉਂ ਜਿਹੜੀ ਇਹਨਾਂ ਦੇ ਵਾਹਣ ਕੋਲੇ ਸੀ, ਉਹਨਾਂ ਨੇ ਆਪਦਾ ਰਸਤਾ ਬੰਦ ਕਰਤਾ।
ਹੂੰ।
ਜਦੋਂ ਇਹਨਾਂ ਨੇ ਰਾਹ ਉਹਨਾਂ ਦਾ ਬੰਦ ਕਰਤਾ, ਉਹਨਾਂ ਨੇ ਵੀ ਬੰਦ ਕਰਤਾ। ਉਹਦੇ ਤਾਂ ਸਾਡਾ ਵੀ ਨੁਕਸਾਨ ਹੋਇਆ, ਸਾ- ਸਾਡੇ ਹੀ ਮੋਟਰ ਤੱਕ ਆਉਣ ਨੂੰ ਹੈ ਨਹੀਂ।
ਹੂੰ ਹੂੰ
ਜਿਹੜੀ ਹੁਣ ਇਹ ਕਹੀ ਜਾਂਦੇ ਆ ਮੱਕੀ ਨਹੀਂ ਵੱਢੀ, ਮੱਕੀ ਉਹ ਸ- ਤੁਹਾਡੇ ਸਾਹਮਣੇ ਵੇਖ ਲਓ ਵੀ ਉਧਰ ਦੀ ਵੱਢੀ ਆ ਕਿ ਨਹੀਂ ਵੱਢੀ। ਇਹ ਤਾਂ ਭੁਲੇਖੇ 'ਚ ਹੀ ਲੋਕਾਂ ਨੂੰ ਫੈਲਾਈ ਜਾਂਦੇ ਆ ਵੀ ਸਾਡੇ ਕੋਲੇ ਰ- ਵਾਹਣ ਨੂੰ ਰਸਤਾ ਹੈ ਨਹੀਂ, ਰਸਤਾ ਹੈ ਨਹੀਂ, ਰਸਤਾ ਹੈ ਲੱਗਿਆ ਜੀ ਉਧਰ ਦੀ ਲਾਈਨ।
ਹੂੰ ਜਿਵੇਂ ਤੁਸੀਂ ਕਹਿੰਦੇ ਵੀ ਤੁਹਾਡੇ ਵਾਹਣ ਜਿਹੜੇ ਵਾਹਣ 'ਚ ਖੜੇ ਆ ਇਸ ਨੂੰ ਵੀ ਰਸਤਾ ਹੈ ਨਹੀਂਗਾ।
ਹਾਂਜੀ।
ਫਿਰ ਤੁਸੀਂ ਕਿਵੇਂ ਕਰੋਗੇ ਅੱਗੇ? ਝੋਨਾ ਵੀ ਪੱਕੂਆ, ਵੱਢਣਾ ਕਰਨਾ, ਤੁਹਾਨੂੰ ਰਸਤਾ ਹੈ ਨਹੀਂ, ਫਿਰ ਤੁਸੀਂ ਰਸਤਾ ਕਿੱਧਰ ਦੀ ਲਓਗੇ?
ਅਸੀਂ ਰਸਤਾ ਤੁਹਾਨੂੰ ਦੱਸਤਾ ਜੀ, ਅਸੀਂ ਦੂਜੇ ਖਾਤੇ ਦਾ ਵਾਹਨ ਲਿਆ, ਉਧਰ ਦੀ ਅਸੀਂ ਆਪਦਾ ਰਸਤਾ ਬਣਾਇਆ ਸਰਕਾਰੀ ਲਾ- ਰਸਤੇ ਤੇ ਲੱਗਦਾ ਕਰਕੇ।
ਹੂੰ।
ਤੁਸੀਂ ਮੁੱਲ ਲੈ ਕੇ ਬਣਾਇਆ?
ਮੁੱਲ ਲੈ ਕੇ ਬਣਾਇਆ ਜੀ।
ਹੂੰ।
ਅਸੀਂ ਦੂਜੇ ਅ, ਰਕਬਾ ਮੁੱਲ ਲਿਆ ਉਹਨਾਂ ਤੋਂ, ਉਹਨਾਂ ਤੋਂ ਲੈ ਕੇ ਰਸਤਾ ਬਣਾਇਆ।
ਹੂੰ।
ਹਾਲਾਂਕਿ ਸਾਨੂੰ ਆਉਣਾ ਇਧਰੋਂ ਆ, ਰਸਤਾ ਇਧਰਲੇ ਪਾਸੇ ਆਉਣਾ, ਸਾਡਾ ਖਾਤਾ ਸਾਂਝਾ ਇਹਨਾਂ ਨਾਲ, ਰਸਤਾ ਸਾਨੂੰ ਇਧਰੋਂ ਆਉਣਾ।
ਹੂੰ। ਹੂੰ।
ਜਿਹੜੇ ਇਹਨਾਂ ਨੇ ਆਪਦੇ ਵਾਹਨ ਨੂੰ ਦੋ ਰਾਹ ਟੱਕ ਲ- ਅ, ਮ, ਰਾਹ ਲਵਾ ਲਏ ਜੀ, ਇੱਕ ਤਾਂ ਇਧਰੋਂ ਲਵਾ ਲਿਆ ਜਾਂ ਹਾਲਾਂਕਿ ਸਰਕਾਰੀ ਪਈ ਤੇ ਲੱਗਦੇ ਨਹੀਂ ਸੀ।
ਹੂੰ।
ਜਿਹੜੇ ਬੰਦੇ ਸੀ ਪਹਿਲਾਂ ਅਠਾਨਵੇਂ ਚ ਉਹ ਭੋਲੇ ਸੀ ਜੀ, ਇਹਨਾਂ ਦੇ ਬਜ਼ੁਰਗ ਚਲਾਕ ਸੀ, ਇਹਨਾਂ ਨੇ ਆਪਦਾ ਆਪਦੀ ਕੱਲਿਆਂ ਦੀ ਖ- ਅਮ, ਬਣਾ ਲਈ, ਤਕਸੀਮ ਕਰ ਲਈ, ਦੂਜਿਆਂ ਦੀ ਤਕਸੀਮ ਨਹੀਂ ਹੋਈ ਜੀ, ਦੂਜੇ ਘਰਾਂ ਦੀ ਤਕਸੀਮ ਨਹੀਂ ਹੋਈ।
ਹੂੰ। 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 ਹੂੰ।
ਹਾਲਾਂਕਿ ਇਹਨਾਂ ਨੇ ਇੱਥੇ ਕੌਰੇ ਵਰਗੇ ਖੜੇ, ਸਾਡੀ ਚਾਚੀ ਜੀ ਵੀ ਖੜੀ ਆ, ਉਹਨਾਂ ਦਾ ਰਕਬਾ ਵੀ ਸੱਤ ਕਨਾਲ ਨੱਪੀ ਬੈਠੇ। ਇਹ ਤਾਂ ਆਂਦੇ ਨਾ ਭਲੇ ਮਾਨਸਾਂ ਜੀ ਅਸੀਂ, ਜੇ ਭਲੇ ਮਾਨਸਾ ਤਾਂ ਉਹਨਾਂ ਦਾ ਰਸਤਾ ਅ, ਕਿਉਂ ਵਾਹਣ ਨੱਪਿਆ?
ਹੂੰ।
ਉਹਨਾਂ ਦੇ ਵਾਹਣ ਨੂੰ ਉਨੱਤੀ ਸਾਲ ਹੋ ਗਏ ਪਾਣੀ ਨਹੀਂ ਲੱਗਣ ਦਿੱਤਾ ਜੀ।
ਹੂੰ।
ਖਾਲਾ ਵਾਹੀ ਬੈਠੇ ਆ ਜੀ।
ਜੀ ਜੀ।
ਸਾਡਾ ਸਰ ਇਹਨਾਂ ਨੇ ਅਠਾਈ ਉਨੱਤੀ ਸਾਲ ਹੋ ਗਏ ਸਾਡਾ ਖਾਲਾ ਵਾਹ ਕੇ। ਪਹਿਲਾਂ ਇਹਨਾਂ ਨੇ ਸਾਡੀ ਮੰਨ ਲਾ ਸਾਡੇ ਰੇਸ਼ਮ ਸਿੰਘ ਜੀ ਤੇ ਪਹਾੜ ਸਿੰਘ ਜੀ, ਉਹਨਾਂ ਚੋਂ ਮੰਨ ਲਾ ਸਾਨੂੰ ਪੈਲੀ ਇਹਨਾਂ ਨੇ ਸੱਤ ਕਨਾਲਾਂ ਇੱਥੇ ਪੈਲੀ ਵਾਹੀ ਜੀ। ਸਾਡੇ ਕੱਲਿਆਂ ਦੇ ਵਿੱਚੋਂ ਮੰਨ ਲਾ ਕੱਲੇ ਘਰ ਚ ਉਹਨਾਂ ਨੇ ਦੋ ਕਿੱਲੇ ਪੈਲੀ ਸਾਡੇ ਸਾਹਮਣੇ ਉੱਥੇ ਆਪਣਾ ਬੋਰ ਖੜਾ, ਬੋਰ ਦੇ ਸਾਹਮਣੇ ਵਾ- ਵਾਲੀ ਇਹਨਾਂ ਨੇ ਜੀ ਪੈਲੀ ਵਾਹ ਕੇ। ਉਸ ਤੋਂ ਅਗਲੇ ਦਿਨ ਉਵੇਂ ਸਾਡਾ ਖਾਲਾ ਪਿਆ, ਸਰਕਾਰੀ ਖਾਲਾ ਜੀ, ਉਵੇਂ ਸਾਡਾ ਖਾਲਾ ਨੱਕਾ ਸਾਡਾ ਖੜਾ, ਇਹਨਾਂ ਨੇ ਖਾਲਾ ਖਾਲਾ ਵਾ ਤਾਂ ਸਾਨੂੰ ਪਤਾ ਵੀ ਸਾਡੀ ਫਸਲ ਕਿਵੇਂ ਹੁੰਦੀ ਆ। ਸਤਾਈ ਅਠਾਈ ਸਾਲ ਹੋ ਗਏ ਬਿਨਾਂ ਪਾਣੀ ਤੋਂ ਰਹਿੰਦੇ ਆ ਜੀ, ਬਰਾਨੀ ਵਾਹਣ ਕਰ ਛੱਡਿਆ। ਆ ਮੇਰੀ ਮਾਸੀ ਇਹਨਾਂ ਦੇ ਇਹਨਾਂ ਦਾ ਪੁੱਛ, ਇਹਨਾਂ ਦਾ ਵੀ ਹਿੱਸਾ ਬਣਦਾ ਜੀ।
ਹੂੰ।
ਤੇ ਵਾਹੀ ਜਾਂਦੇ ਸਾਡਾ ਵਾਹਣ, ਨਾਲੇ ਖਾਲਾ ਵਾਹੀ ਜਾਂਦੇ ਆ, ਇੰਨੇ ਚਿਰ ਦੀ ਸਾਡਾ ਵਾਹਣ ਬਰਾਨੀ ਪਿਆ
ਅਸੀਂ ਇਹੀ ਪ੍ਰਸ਼ਾਸਨ
ਹੂੰ।
ਹੈ। ਉਹ ਮੈਂ ਕੋਈ ਚੱਜ ਨਾਲ ਠੇਕਾ ਨਹੀਂ ਮਿਲਦਾ, ਵਾਸਤਾ ਨਹੀਂ। ਇਹਨਾਂ ਨੇ ਐਵੇਂ ਨਹੀਂ ਵੇਖਿਆ ਵੀ ਕਿਵੇਂ ਇਹ ਭੁੱਖੀ ਤੇ ਹੀ ਟਾਈਮ ਪਾਸ ਕਰ।
ਕਿੰਨਾ ਵਾਹਣ ਤੁਹਾਡਾ ਹੁਣ ਇੱਥੇ?
ਸਾਡੇ ਕੋਲ ਨੌ ਕਨਾਲਾਂ ਹੀ ਵਾਹੁਣੀ, ਮੈਂ ਗਿਆਰਾਂ ਕਨਾਲਾਂ ਦੀ ਮਾਲਕ ਹੈਂ।
ਗਿਆਰਾਂ ਕਨਾਲਾਂ ਹੁੰਦੇ ਸਨ, ਛੇ ਸੱਤ ਕਨਾਲਾਂ
ਤੇ ਸਾਰਿਆਂ ਚੋਂ ਵਾਹਣ ਵਾਹੀ ਬੈਠੇ ਹੈ, ਤੇ ਅੱਜ ਕੇਰਾਂ ਸਾਨੂੰ ਬਈ ਨਹੀਂ ਵਾਹੁਣ ਦਿੰਦੇ ਹਾਂ, ਨਾ ਪਾਣੀ ਨਾ ਪਾਣੀ ਦਾ ਵੀ ਹੈ ਨਹੀਂਗਾ, ਪਾਣੀ ਦਾ ਵੀ ਕੋਈ ਪ੍ਰਬੰਧ ਨਹੀਂ, ਖਾਲਾ ਬੰਦ ਹੈ, ਪਾਣੀ ਸਾਡਾ ਕਿਤੇ ਰੁਲਦਾ ਹੈ।
ਹੂੰ। ਜੀ। ਹੂੰ।
ਤੇ ਅਸੀਂ ਵਾਹਣ ਸਾਡਾ ਤਾਂ ਨਾ ਕੋਈ ਖਾਲਾ ਨਾ ਕੋਈ।
ਇਹ ਕਹਿੰਦੇ ਪਈ ਸਾਨੂੰ ਉੱਧਰ ਜਾਂ ਲੱਗਦੇ ਆ, ਅਸੀਂ ਕਹਿੰਦੇ
ਹੂੰ।
ਅੱਗੇ ਹੋ ਵੀ ਅੱਗੇ ਹੋ।
ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰੇ, ਕਹਿੰਦੇ ਪਈ ਸਾਨੂੰ ਉੱਧਰ ਕਹਿੰਦੇ ਲੱਗਣ ਵਾਸਤੇ ਸਾਡਾ ਵਾਹਣ ਪੂਰਾ ਕਰਦੇ ਨੇ ਜੀ ਇਹ, ਜਿੰਨਾ ਸਾਡਾ ਵਾਹਣ ਘਟਦਾ ਸੱਤ ਕਨਾਲਾਂ ਜੀ, ਜੇ ਪਈ ਜਾਂਦੇ ਲੱਗਦੇ ਆ ਉਹਦੇ ਲੰਘ ਸਾਡਾ ਵਾਹਣ ਪੂਰਾ ਕਰਦੇ ਨੇ ਇਹ। ਤੇ ਇਹ ਫਿਰ ਆਦੇ ਉਧਰ ਨਾਂਗਾ ਬੰਦ, ਜਿਵੇਂ ਸਰਪੰਚ ਸਾਹਿਬ ਸਹੀ ਕਹਿੰਦੇ ਆ, ਫਿਰ ਆਦਾ ਲੰਘ ਸਾਨੂੰ ਕੋਈ ਚੱਕਰ ਨਹੀਂਗਾ। ਜਿੰਨਾ ਚਿਰ ਸਾਡਾ ਵਾਹਣ ਨਹੀਂ ਪੂਰਾ ਕਰਦੇ ਉਧਰ ਹੀ ਨੂੰ ਕੋਈ ਨਾਂਗਾ ਨਹੀਂ ਜੀ।
ਜੀ।
ਇੱਥੇ ਸਾਡੇ ਕੋਲੇ ਅਹ, ਪਟਵਾਰੀ ਸਾਹਿਬ, ਪਟਵਾਰੀ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ।
ਕਿਵੇਂ ਦੇਖੋਗੇ, ਤੁਹਾਡੇ ਤੇ ਵੀ ਐਲੀਗੇਸ਼ਨ ਲੱਗੇ ਆ?
ਇਹ ਸਭ ਗਲਤ ਇਲਜ਼ਾਮ ਲਾਏ ਜਨਾਬ ਇਹਨਾਂ ਨੇ।
ਹੂੰ।
ਮੈਂ ਇਕੱਤੀ ਇੱਕ ਉੱਨੀ ਨੂੰ ਰਿਟਾਇਰ ਹੋਇਆ ਸੀਗਾ, ਪੰਜਪਟ ਸਰਕਾਰ ਦੇ ਸਾਰੇ ਮਿਲੇ ਆ।
ਹੂੰ। ਹੂੰ।
ਉਸ ਤੋਂ ਬਾਅਦ ਦੋ ਸੌ ਰੁਪਏ ਵਾਧਾ ਮਿਲ ਗਿਆ ਮੈਨੂੰ। ਇਸ ਟਾਈਮ ਫਿਰ ਮੈਂ ਠੇਕੇ ਤੇ ਭਰਤੀ ਆ, ਬਿਲਕੁਲ ਸਹੀ ਨੌਕਰੀ ਕਰਦਾ, ਕੋਈ ਇਲਜ਼ਾਮ ਨਹੀਂ ਮੇਰੇ ਤੇ।
ਹੂੰ।
ਬਗੈਰ ਵਜ੍ਹਾ ਇਹਨਾਂ ਨੇ ਮ- ਮੇਰਾ ਅਕਸ਼ ਖਰਾਬ ਕੀਤਾ।
ਹੂੰ।
ਮੈਂ ਇਹਨਾਂ ਦੇ ਉਲਟਾ ਕੇਸ ਕਰੂੰ ਮਾਨਨੀ ਦਾ।
ਹੂੰ।
ਠੀਕ ਹੈ, ਜਿਹੜਾ ਮੇਰੇ ਬੇਲੋੜਾ, ਮੇਰੇ ਕੋਲ ਰਿਕਾਰਡ ਸਾਰਾ ਕੁਛ ਸਹੀ ਸਾਰੇ ਕੋਲ ਹੈਗੇ ਆ।
ਹੂੰ। ਹੂੰ ਹੂੰ
ਇਹ ਬਗੈਰ ਵਜ੍ਹਾ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਝੂਠੇ।
ਹੂੰ।
ਮੈਂ ਇਹਨਾਂ ਨੂੰ ਅਦਾਲਤ ਖਿੱਚੂਗਾ ਜਨਾਬ, ਆਹ ਮੇਰੇ ਤੇ ਬੇਨਤੀ ਹੈ।
ਹੂੰ। ਹੂੰ।
ਜੇ ਮੈਨੂੰ ਕੁਛ ਰਾਹ ਚ ਆ ਕੇ ਤੇ ਖੜੇ ਆ, ਕੋਈ ਗੱਲ ਵਾਪਰਦੀ ਆ, ਮੇਰਾ ਜ਼ਿੰਮੇਵਾਰ ਇਹ ਪਰਿਵਾਰ ਆ ਜਾਂ ਸਾਡੇ ਘਰ ਵਿੱਚ ਕਿਸੇ ਕਿਸਮ ਦਾ ਕੋਈ ਵਾਕਾ ਹੋ ਜਾਂਦਾ, ਸਿਰਫ ਅਟੈਂਸ਼ਨ ਕਰਕੇ ਜਿਵੇਂ ਵੀ ਇਹਨਾਂ ਦੇ ਮੁੜ ਝੂਠੇ ਇਲਜ਼ਾਮ ਕਰਕੇ ਅਸੀਂ ਸਾਰਾ ਪਰਿਵਾਰ ਟੈਨਸ਼ਨ ਚ ਆ ਗਿਆ ਆ ਗਿਆ।
ਹੂੰ। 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 ਜੀ। ਉਦੋਂ ਤੁਸੀਂ ਮੌਜੂਦ ਸੀ? ਉਦੋਂ ਮਿਣਤੀ ਗਿਣਤੀ ਕੋਈ ਕਿਵੇਂ ਹੋਈ ਸੀ?
ਨਹੀਂ ਸਰ, ਆਪਾਂ ਕੋਈ ਨਹੀਂ ਆਪਣਾ ਆਪਾਂ ਜਿਵੇਂ ਆਹ ਇਸ ਤਰ੍ਹਾਂ ਰਕਬਾ ਆਈ ਸੀਗਾ, ਆਪਾਂ ਲਿਆ ਸੀ, ਇਹ ਗਾ ਤਬਾਦਲਾ ਕਰਕੇ ਗਾ ਚਾਚੇ ਕੇ ਨਾਲ ਦੇ ਉਹ ਇਹਨਾਂ ਉਹ ਵੀ ਬਹੁਤ ਪੈ ਕਰਕੇ ਆ ਜੇ ਮੌਕੇ ਸੱਚੀ ਜਾ ਗਏ, ਕੋਈ ਮੌਕੇ ਤੇ ਪਈ ਕੋਈ ਇਸ ਤਰ੍ਹਾਂ ਸੀ ਅੱਜ ਰਿਕਾਰਡ ਆਈ ਵਾਟਰ ਸੇਮ ਕੋਈ ਵੱਟ ਨਹੀਂ ਰਹੀ, ਕੁਝ ਨਹੀਂ ਹੈਗਾ।
ਉਦੋਂ ਨਹੀਂ ਸੀ। ਹੂੰ। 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 ਹੂੰ।
ਆ ਚੀਜ਼ ਹਾਂਜੀ।
ਜੀ। ਧੰਨਵਾਦ ਜੀ।
ਜਥੇਬੰਦੀਆਂ ਨੂੰ ਤੇ ਮਜ਼ਦੂਰ ਜਥੇਬੰਦੀਆਂ ਨੂੰ ਆਉਂਦੇ ਵੀ ਸਾਡਾ ਸਾਥ ਦਿਓ।
ਹੂੰ।
ਅਸੀਂ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਨੂੰ ਇਹ ਨਾ ਵੀ ਸਾਡਾ ਖੇਤ ਆ ਕੇ ਸਾਡਾ ਪੱਖ ਸੁਣਿਆ ਜਾਵੇ।
ਹੂੰ।
ਜੇ ਤਾਂ ਅਸੀਂ ਸੱਚੇ ਆ, ਆ ਪੰਚਾਇਤ ਖੜੀ ਹੈ ਜੀ, ਜੇ ਕੋਈ ਵੀ ਕਹਿ ਦੇ ਵੀ ਤੁਸੀਂ ਗਲਤ ਆ, ਸਾਡੇ ਖੜੇ ਝੋਨੇ 'ਚ ਵੱਟ ਪਾ ਦਿਓ ਜੀ।
ਹੂੰ। ਹੂੰ। ਹੂੰ।
ਅਸੀਂ ਕੋਈ ਇਤਰਾਜ਼ ਨਹੀਂ। ਤਿੰਨ ਪਿੰਡ ਆ ਜੀ, ਤਿੰਨ ਸਰਪੰਚ ਆ, ਜਿਹੜੇ ਇਹ ਆਖੀ ਜਾਂਦੇ ਵੀ ਉਦੋਂ ਇਹਨਾਂ ਨੇ ਅਣਪਛਾਤੇ ਬੰਦੇ ਲੈ ਕੇ ਆਂਦੇ।
ਹੂੰ।
ਸਾਡੇ ਪਿੰਡ ਦੀ ਪੰਚਾਇਤ ਦੇ ਚੌਵੀ ਮੈਂਬਰ ਆ ਜੀ, ਤਿੰਨ ਸਰਪੰਚ ਆ, ਸਤਾਈ ਹੋ ਗਏ ਜੀ।
ਹੂੰ। ਹੂੰ।
ਸਾਰੇ ਮੁੱਦੇ ਮੌਜੂਦ ਪੰਚਾਇਤ ਮੈਂਬਰ, ਸਾਬਕਾ ਸਰਪੰਚ ਸਾਰੇ ਸੀਗੇ ਜੀ, ਜਿਹਦੇ ਡੀਐਸਪੀ ਸਾਹਿਬ ਮੌਕਾ ਵੇਖਣਾ।
ਹੂੰ।
ਕੋਈ ਅਣਪਛਾਤਾ ਬੰਦਾ ਸਾਡੇ ਨਾਲ ਇੱਕ ਵੀ ਕਹਿ ਦੇਣ ਜੀ ਅਣਪਛਾਤਾ ਬੰਦਾ ਸੀਗਾ।
ਹੂੰ। ਹੂੰ।
ਮੇਰੀ ਖਾਸ ਕਰਕੇ ਕਿਸਾਨ ਜਥੇਬੰਦੀਆਂ ਨੂੰ ਇਹ ਬੇਨਤੀ ਆ ਵੀ ਜਦੋਂ ਵੀ ਕੋਈ ਕ- ਉੱਚ ਕਦਮ ਚੱਕਣਾ, ਸਾਡਾ ਆ ਕੇ ਪੱਖ ਰੱਖ- ਵੇਖਣ, ਸਾਡਾ ਆ ਕੇ ਸੁਣਨ।
ਹੂੰ। ਹੂੰ।
ਜੇ ਅਸੀਂ ਗਲਤ ਹੋਈਏ ਤਾਂ ਸਾਡੇ ਖੜੇ ਝੋਨੇ 'ਚ ਵਾਹ ਦੇਣ ਜੀ, ਸਾਨੂੰ ਕੋਈ ਚੱਕਰ ਨਹੀਂ ਪਰ ਸਾਡਾ ਪੱਖ ਸੁਣ ਲੈਣ।
ਹੂੰ। ਜੀ। ਹੂੰ।
ਜੇ ਜਥੇਬੰਦੀ ਧਰਨਾ ਦੇਊਗੀ, ਕੱਲ ਨੂੰ ਅਗਲਾ ਕਹਿੰਦਾ ਵੀ ਅਸੀਂ ਧਰਨਾ ਦੇਵਾਂਗੇ, ਅਸੀਂ ਬਰਾਬਰ ਧਰਨਾ ਦੇਵਾਂਗੇ ਜੀ ਇਹਨਾਂ ਦੇ।
ਹੂੰ। ਹੂੰ।
ਅਸੀਂ ਪਿੰਡ ਵਾਲੇ ਵੀ ਇਹਨਾਂ ਦੇ ਬਰਾਬਰ ਧਰਨਾ ਦੇਵਾਂਗੇ।
ਹੂੰ।
ਕੱਲ ਨੂੰ ਫਿਰ ਇਹ ਨਾ ਆਖਣ ਵੀ ਇਹ ਸਿਆਸੀ ਰੰਗ ਬਣਾਤੀ। ਨਾ ਅਸੀਂ ਸਿਆਸਤ ਹੈਗੇ ਆ ਜੀ,
ਜਥੇਬੰਦੀਆਂ ਤਾਂ
ਹੂੰ।
ਅਸੀਂ ਅਕਾਲੀ ਦਲ ਚ ਕੱਲ ਨੂੰ ਇਹ ਇਹ ਕੱਲ ਨੂੰ ਯੂਨੀਅਨ ਇਹੀ ਕਹਿੰਦੀ ਹੁੰਦੀ ਆ ਵੀ ਸਿਆਸੀ ਕੰਮ ਆ ਇਹ।
ਹੂੰ।
ਸਿਆਸੀ ਸਾਡਾ ਕੋਈ ਨਹੀਂ ਹੋਊਗਾ, ਅਸੀਂ ਆਪਦੇ ਦਮ ਤੇ ਆਪ ਧਰਨਾ ਲਾਵਾਂਗੇ। ਜੇ ਲਾਉਣਗੇ ਅਸੀਂ ਇਹਨਾਂ ਦੇ ਜਿੰਦਾ ਮੁਰਦਾਬਾਦ ਕਰਾਂਗੇ ਜੀ ਕਿਸਾਨ ਯੂਨੀਅਨ ਦੇ।
ਹੂੰ।
ਹਾਂ,
ਜਥੇਬੰਦੀਆਂ ਤੁਹਾਡੇ ਤੁਹਾਡੇ ਪਿੰਡ ਦੀ ਨਹੀਂ ਉਹ ਜਥੇਬੰਦੀ ਜਿਹੜੀ ਆਈ ਹੈ ਸਪੋਰਟ ਚ ਉਹਨਾਂ ਦੀ?
ਕਿਹੜੀ ਜੀ? ਨਹੀਂ ਜੀ, ਜਥੇਬੰਦੀ ਸਾਡੇ ਪਿੰਡ ਦੀ ਹੈ ਨਹੀਂ ਜੀ। ਨਾ ਉਗਰਾਹਾਂ ਵਾਲੇ ਆਏ ਆ, ਨਾ ਸਿੱਧੂਪੁਰ ਵਾਲੇ ਆਏ ਆ, ਨਾ ਦੂਜੀ ਡਕੌਂਦਾ ਵਾਲੇ ਆਏ ਆ ਜੀ। ਕੋਈ ਜਥੇਬੰਦੀ ਸਾਡੇ ਇਹਨਾਂ ਨਹੀਂ ਆਈ। ਇਹ ਆਂਦੇ ਸੀ ਨਾ ਵੀ ਅਸੀਂ ਜਥੇਬੰਦੀਆਂ ਤੋਂ ਮੰਗਦੇ ਆ ਵੀ ਸਾਡਾ ਸਾਥ ਦੇਣ। ਅਸੀਂ ਜਥੇਬੰਦੀਆਂ ਨੂੰ ਇਹ ਆਨੇ ਆ ਵੀ ਸਾਡਾ ਪੱਖ ਵੇਖਣ ਖੇਤ ਆ ਕੇ ਮੌਕਾ।
ਹੂੰ।
ਜੇ ਅਸੀਂ ਗਲਤ
ਹੂੰ।
ਜੇ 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 ਹੂੰ।
ਆ ਤਾਂ ਅਹ, ਭਲਾ ਖੜੇ ਝੋਨੇ 'ਚ ਵੱਟ ਪਾ ਦੇਣ, ਪਰ ਗਲਤ ਕਰਨ ਸਾਨੂੰ ਜੇ ਇੱਥੇ ਤੁਸੀਂ ਗਲਤ ਆ।
ਹੂੰ। ਜੀ।
ਹੂੰ।
ਅਹ ਸਰਪੰਚ ਸਾਹਿਬ ਆਏ ਆ, ਇਹਨਾਂ ਨਾਲ ਵੀ ਗੱਲਬਾਤ ਕਰੀਏ ਆਪਾਂ।
ਸਰਪੰਚ ਸਾਹਿਬ, ਕਿਵੇਂ ਦੇਖੋਗੇ ਜਿਹੜਾ ਪਈ ਨੂੰ ਲੈ ਕੇ ਵਿਵਾਦ ਛਿੜਿਆ ਦੋ ਘਰਾਂ ਦੇ ਵਿੱਚ?
ਪਈ ਮੇਰੀ ਜਦੋਂ ਦੀ ਉਮਰ ਸੰਭਲੀ ਉਦੋਂ ਦੀ ਪਈ ਇੱਥੇ ਹੈ ਹੀ ਨਹੀਂ ਸੀ।
ਹੂੰ।
ਤੇ ਪਹਿਲੀ ਜਿਹੜੀ ਪਈ ਸੀ ਉਹ ਵੀ ਉਹਨਾਂ ਦੇ ਭਰਾਵਾਂ ਦੀ ਪਈ ਸੀਗੀ, ਸਤਨਾਮ ਦੀ, ਜੀਤ ਸਿੰਘ ਦੀ। ਉਹਨਾਂ ਭਰਾ ਵੀ ਵੰਡ ਚ ਆਪਦੀ ਪਈ ਛੱਡੀ ਹੈ।
ਹੂੰ।
ਉਹਨਾਂ ਨੇ ਹੋਰ ਕਿਤੋਂ ਦੀ ਉਹਨਾਂ ਦਾ ਰਸਤਾ ਹੈ ਨਹੀਂ ਸੀਗਾ। ਗੇਂਦੀ ਸਿੰਘ ਦੀ ਅਗਲੇ ਪਾਸੇ ਪੈਲੀ ਸੀਗੀ, ਜੀਤ ਸਿੰਘ ਨੇ ਪਿੱਛੋਂ ਬੈ ਲਿਆ ਸੀ ਬਣ, ਜੀਤ ਸਿੰਘ ਦੀ ਪਿੱਛੇ ਪੈਲੀ ਸੀਗੀ। ਉਹਨਾਂ ਦੋਵਾਂ ਭਰਾਵਾਂ ਨੇ ਆਪਸ ਵਿੱਚ ਵੰਡ ਕੇ ਉਹਨਾਂ ਨੇ ਆਪਦਾ ਰਸਤਾ ਸੱਚ ਚਾਲੂ ਛੱਡਿਆ ਸੀ।
ਹੂੰ।
ਜਿਹੜੀ ਇਸ ਪਈ ਤੇ ਆਪਾਂ ਖੜੇ ਆ, ਇਹ ਸਾਡੀ ਸੁਰਤ ਦੇ ਵਿੱਚ ਇੱਥੋਂ ਦੀ ਨਹੀਂ ਚੱਲਦੀ।
ਜਿਹੜੇ ਉਹਨਾਂ ਦੇ ਇਲਜ਼ਾਮ ਹੈ ਫਿਰ ਉਹ ਗਲਤ ਹੈ?
ਉਹ ਤਾਂ ਹੀ ਉਹਨਾਂ ਦੇਖੋ, ਉਹਨਾਂ ਨੂੰ ਪਤਾ ਹੋਊਗਾ ਗਲਤ।
ਨਹੀਂ, ਫਿਰ ਤੁਸੀਂ ਤਾਂ ਮੌਜੂਦਾ ਸਰਪੰਚ ਹੋ, ਤੁਸੀਂ ਕਹਿ ਰਹੇ ਹੋ ਵੀ ਉਹ ਹੈ, ਫਿਰ ਇਹਦਾ ਮਤਲਬ ਫਿਰ
ਪਈ ਹੈ ਹੀ ਨਹੀਂ ਸੀ, ਅਸੀਂ ਤਾਂ ਦੇਖੀ ਨਹੀਂ ਜੀ ਪਈ ਇੱਥੇ। ਜਿਉਂ ਅਸੀਂ ਤਾਂ ਸਾਡੀ ਸੁਰਤ ਸੰਭਲੀ, ਅਸੀਂ ਪਈ ਨਹੀਂ ਇੱਥੇ ਵੇਖੀ। ਅਸੀਂ ਤਾਂ ਪਹਿਲੀ ਲੰਘਦੇ ਬੰਦੇ ਵੇਖੇ, ਉਧਰ ਦੀ ਅਸੀਂ ਲੰਘਦੇ ਰਹੇ ਹਾਂ। ਉਧਰ ਦੀ ਜੇ ਮਾੜਾ ਮੋੜ ਖੇਤ ਨੂੰ ਜਾਂਦੇ ਸੀ, ਉਹ ਪਹਿਲੀ ਪਈ ਜਾਂਦੀ। ਐਸ ਪਈ ਤਾਂ ਅਸੀਂ ਵੇਖੀ ਨਹੀਂ ਹਾਲ ਕਿਤੇ।
ਸਰਪੰਚ ਸਾਹਿਬ, ਕਿਸੇ ਪਾਸੇ ਤਾਂ ਪਈ ਲੱਗੂਗੀ, ਚਾਹੇ ਤੁਹਾਨੂੰ ਹੋਵੇ ਚਾਹੇ ਕਿਸੇ ਨੂੰ ਹੋਵੇ, ਅਸੀਂ ਤਾਂ ਅਹ, ਸਾਂਝੀ ਗੱਲ ਕਰਾਂਗੇ। ਕਿਸੇ ਪਾਸੇ ਤਾਂ ਪਈ ਲੱਗੂਗੀ, ਇਹ ਗੱਲ ਕਰੇ ਕਿ ਕਿਸੇ ਪਾਸੇ ਤਾਂ ਹੈਗੀ ਉਹਨਾਂ ਨੂੰ।
ਇਹਨਾਂ ਬਾਈ ਜੀ ਚਾਲੀ ਪੰਤਾਲੀ ਕਿੱਲੇ ਵਾਹਣ ਇਕੱਠਾ ਇੱਥੋਂ ਲਾ ਕੇ ਤੇ ਸੂਏ ਤੇ ਕੁਰਬਾਨ ਹੈਗਾ। ਇਹ ਵਿੱਚ ਇਹਦੇ ਮੇਰੇ ਕੋਲੇ ਵੀ ਪੰਜ ਛੇ ਕਿੱਲੇ ਵਾਹਣ ਬੈ ਹੈਗਾ। ਇਹ ਜੇ ਤਾਂ ਸਹੀ ਭਰਾਵੀਂ ਮੰਡੀ ਵੇਖੀ ਜਾਗੇ, ਇਹ ਰਸਤਾ ਹੀ ਉਧਰਲੇ ਪਾਸੇ ਦੀ ਆਉਂਦਾ ਇਸ ਸੂਏ ਤੇ ਸਾਰੇ ਭਰਾਵਾਂ ਨੂੰ।
ਹੂੰ।
ਇਧਰੋਂ ਤਾਂ ਇਹਨਾਂ ਨੇ ਬਲਵੀਰ ਸਿੰਘ ਨਾ ਮੱਲ ਸਿੰਘ ਤੋਂ ਬੈ ਬਾਹਨ ਲਿਆ ਪਟਵਾਰੀ ਨੇ, ਇਹਨਾਂ ਨੂੰ ਰਸਤਾ ਤਾਂ ਉਧਰ ਦੀ ਬਣਿਆ ਸੀਗਾ।
ਹੂੰ।
ਇਹਨਾਂ ਨੂੰ ਤਾਂ ਸਾਰਾ ਰਸਤਾ ਜਾਂ ਤਾਂ ਖਾਲੇ ਦੇ ਨਾਲ ਨਾਲ ਆਊਗਾ ਜਾਂ ਉਧਰ ਸਾਡੇ ਬਾਈ ਕੋਰਾ ਹੈ।
ਨਹੀਂ, ਤੁਹਾਡੀ ਗੱਲ ਮੈਂ ਵਿੱਚ ਰੱਖਦਾ ਕੱਟਦਾ ਸੀ। ਤੁਸੀਂ ਕਹਿੰਦੇ ਆ ਇੱਧਰ ਦੀ ਰਸਤਾ ਨੂੰ ਨਹੀਂ ਆਉਂਦਾ, ਉੱਧਰ ਦੀ ਪਰੇ ਦੀ ਆਉਂਦਾ ਹੈ, ਫਿਰ ਦੂਜੇ ਕਿਸਾਨ ਕਿਵੇਂ ਕੱਢਣ ਦੇਣਗੇ? ਉਹ ਰੌਲਾ ਪਾ ਲੈਣਗੇ ਫਿਰ।
ਨਹੀਂ, ਇਹਨਾਂ ਦਾ ਰਕਬਾ ਹੀ ਨਾ ਜੀ ਸਾਰਾ, ਕਿਸੇ ਦਾ ਨਹੀਂ ਨਾ ਪੈਣਾ। ਉਹ ਪੰਤਾਲੀ ਏਕੜ ਇਹਨਾਂ ਦੀ ਜ਼ਮੀਨ ਹੀ ਹੈ ਸਾਰੇ।
ਇਹਨੇ ਇਹਨਾਂ ਦੀ ਆਪਦੀ ਹੈ?
ਇਹਨਾਂ ਸਾਰੇ ਘਰਾਂ ਦੀ ਜੀ।
ਸਾਂਝੇ ਖਾਤੇ ਦੀ ਆ?
ਸਾਂਝੇ ਖਾਤੇ ਦੀ ਪੰਤਾਲੀ ਏਕੜ ਆ ਉਹ।
ਹੂੰ।
ਉਹਦੇ ਵਿੱਚ ਮੈਂ ਵੀ ਆ, ਪੰਜ ਛੇ ਕਿੱਲੇ ਬਣ ਮੇਰੇ ਕੋਲੇ ਬੈ ਵੀ ਹੈਗਾ, ਹੋਰ ਵੀ ਕਈ ਭਰਾ ਹੈਗੇ ਆ ਜੋ ਪੱਕੇ ਖਾਲੇ ਦੇ ਨਾਲ ਨਾਲ ਲੱਗੂਗਾ, ਖਾਲਾ ਲੱਗੂਗਾ, ਜਾਂ ਪਰੇ ਦੀ ਜਿੱਧਰ ਦੀ ਆਉਂਦੀ ਹੈ ਉਸ ਪਾਸੇ ਦੀ ਸਹੀ ਰਸਤਾ ਆਊਗਾ।
ਹੂੰ।
ਅਜੇ ਤੱਕ ਸਹੀ ਰਸਤੇ ਤੇ ਆਵਾਜਾਈ ਹੈ?
ਹਜੇ ਸਹੀ- ਸਹੀ ਰਸਤੇ ਕੋਈ ਆਵਾਜਾਈ ਨਹੀਂ।
ਅਸਲ ਕਾਰਨ ਤੁਹਾਨੂੰ ਮੈਂ ਦੱਸ ਦਿੰਦਾ ਜੀ। ਆਹ ਨਕਸ਼ਾ ਮੇਰੇ ਕੋਲੇ, ਇਹਨੂੰ ਸੂਏ ਤੋਂ ਰਾਹ ਲੱਗਿਆ ਵਾ, ਤਕਸੀਮ ਚ ਇਹਨਾਂ ਨੇ ਇਕੱਲੇ ਆਪਦੇ ਟੱਕ ਨੂੰ ਲਵਾਇਆ।
ਹੂੰ।
ਉਧਰ ਦੀ ਰਸਤਾ ਹੈ ਤਾਂ ਨਹੀਂ ਛਡਾਉਂਦੇ, ਜਿਹੜੀ ਇੱਥੇ ਧਿਰ ਬੋਲੀ ਆ ਉਹਨਾਂ ਦੀ ਸੱਤ ਕਨਾਲਾਂ ਜ਼ਮੀਨ ਨਿਕਲਦੀ ਹੈ ਇਹਨਾਂ ਚੋਂ।
ਹੂੰ।
ਜੇ ਉਧਰ ਦੀ ਰਸਤਾ ਲੈਂਦੇ ਆ, ਸੱਤ ਕਨਾਲਾਂ ਜ਼ਮੀਨ ਛੱਡਣੀ ਬਣਦੀ ਹੈ ਇਹਨਾਂ ਦੀ।
ਹੂੰ।
ਉਧਰ ਦੀ ਰਸਤਾ ਲੱਗਿਆ ਵਾ, ਉਧਰ ਦੀ ਕਿਉਂ ਨਹੀਂ ਲੈਂਦੇ ਜੀ?
ਹੂੰ।
ਸਾਨੂੰ ਵੀ ਰਸਤਾ ਉਧਰ ਦੀ ਆਉਣਾ ਚਾਹੀਦਾ।
ਹੂੰ।
ਜਦੋਂ ਖਾਤਾ ਸਾਂਝਾ ਜੀ, ਅਸੀਂ ਉਧਰ ਦੀ ਮਾਲਕ ਬਣਾਂਗੇ ਨਾ, ਜਦੋਂ ਇੱਧਰ ਤਾਂ ਅਸੀਂ ਮਾਲਕ ਹੀ ਨਹੀਂ, ਸਰਕਾਰੀ ਰਾਹ ਤੇ ਲੱਗਦੇ ਹੀ ਨਹੀਂ।
ਹੂੰ। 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 ਹੂੰ।
ਇਹ ਤਾਂ ਨਹੀਂ ਉਧਰ ਦੀ ਰਕਬਾ ਛਡਾਉ ਅਹ, ਰਸਤਾ ਛਡਾਉਂਦੇ ਜੀ, ਵੀ ਉਧਰ ਦੀ ਸਾਨੂੰ ਸੱਤ ਕਨਾਲਾਂ ਜ਼ਮੀਨ ਛੱਡਣੀ ਪੈਂਦੀ ਹੈ ਇਹਨਾਂ ਦੀ, ਗਰੀਬ ਬੰਦਿਆਂ ਦੀ ਜਿਹੜੀ ਨੱਪੀ ਬੈਠੇ ਆ।
ਜੀ।
ਅਸਲ ਕਾਰਨ ਆਹ ਜੀ।
ਠੇਕੇ ਤੇ ਆਏ।
ਤੇ ਮੈਂ ਮੰਨ ਕੇ ਚੱਲ ਬੰਨ ਇਹ ਜਦੋਂ ਵਾਹਿਆ, ਉਦੋਂ ਇਹਦਾ ਕੋਈ ਰੌਲਾ ਨਹੀਂ ਸੀ, ਕੁਛ ਨਹੀਂ ਸੀ ਇਹਨਾਂ ਨਾਲ ਕੋਈ, ਇਹਨਾਂ ਨੇ ਪਹੀ ਦਾ ਨਹੀਂ ਗੱਲ ਕੀਤੀ ਸੀ। ਮੈਂ ਆ ਕੇ ਬੰਨ ਬਾਹ ਲਿਆ। ਬਾਅਦ ਚ ਇਹਨਾਂ ਨੇ ਇਹਨਾਂ ਨਾਲ ਬਾਈ ਕਹਿੰਦਾ ਕੋਈ ਗੱਲ ਕੀਤੀ ਹੋਣੀ ਆ ਪਹੀ ਦੀ, ਤੇ ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਨਾ ਮੈਨੂੰ ਠੱਡੇ ਪੱਟਿਆਂ ਦਾ ਪਤਾ, ਨਾ ਮੈਨੂੰ ਕਾਹੇ ਦਾ ਹੋਰ ਪਤਾ। ਤੇ ਜਿਹੜਾ ਇਹਨੇ ਪਾਲੇ ਨੇ ਕੱਲ ਬੋਲਿਆ ਸੀਗਾ ਮੇਰੇ ਬਾਰੇ ਵੀ ਇਹਦੀ ਜ਼ਿੰਮੇਵਾਰੀ ਆ ਵੀ ਕੋਈ ਉਹ ਹੁੰਦਾ, ਕਿਸੇ ਵੀ ਪਹੀ 'ਚ ਜਾਂ ਕਿਸੇ ਗੱਲ 'ਚ ਮੇਰਾ ਰੌਲਾ ਹੋਵੇ, ਇਹ ਪੰਚਾਇਤ ਖੜੀ ਆ ਤਿੰਨਾਂ ਪਿੰਡਾਂ ਦੀ, ਇੱਕ ਹੀ ਮੈਂਬਰ ਆ, ਨੰਬਰਦਾਰ ਆ, ਕੋਈ ਵੀ ਬੰਦਾ ਕਹਦੇ ਵੀ ਮੇਰਾ ਰੋਲ ਆ, ਮੈਂ ਦੇਣਦਾਰ। ਬਾਕੀ ਮੰਨ ਕੇ ਚੱਲ ਜਿਹੜਾ ਇਹ ਕਹਿੰਦਾ ਵੀ ਇਹ ਧਨਾਟ ਆ ਦੂਜੇ ਬੰਦੇ, ਇੱਧਰਲੇ ਬੰਦੇ ਧਨਾਟ ਆ ਜਾਂ ਇੱਧਰਲੇ, ਮੇਰੇ ਕੋਲ ਤਾਂ ਦੋ ਕਿੱਲੇ ਜ਼ਮੀਨ ਆ, ਮੈਂ ਤਾਂ ਧਨਾਟ ਕੋਈ ਨਹੀਂਗਾ, ਮੇਰਾ ਨਾਂ ਐਵੇਂ ਲਿਆ ਨੇ। ਤੇ ਦੂਜੀ ਗੱਲ ਇਹ ਆ ਵੀ ਮੰਨ ਕੇ ਚਲੋ ਇਹਦੀ ਜਿਹੜਾ ਪਾਲਾ ਇਹ ਚਾਰ ਯੂਨੀਅਨਾਂ ਚੋਂ ਇਹ ਪਹਿਲਾਂ ਨਿਕਲਿਆ ਵਾ, ਠੀਕ ਹੈ ਨਾ? ਇਹ ਦੂਜਿਆਂ ਨੂੰ ਕਹਿੰਦਾ ਜਾਂਚ ਕਰਾਓ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਇਹ ਕਹਿੰਦਾ ਵੀ ਮੈਂ ਥੋੜੀ ਜ਼ਮੀਨ ਵਾਲਾ, ਇਹਦੇ ਕੋਲੇ ਦੋ ਕੰਬਾਈਨਾਂ ਕਿੱਥੋਂ ਆਈਆਂ? ਦੋ ਕੰਬਾਈਨਾਂ, ਦੋ ਜਵਾਕ ਬਾਹਰ ਭੇਜੇ ਨੇ, ਇਹ ਕਿੱਥੋਂ ਭੇਜੇ ਨੇ? ਇਹਦਾ ਵੀ ਪਤਾ ਹੋਣਾ ਚਾਹੀਦਾ, ਇਹ ਦੂਜਿਆਂ ਨੂੰ ਕਹੀ ਜਾਂਦਾ। ਹਾਂ, ਤੇ ਦੋ ਗੱਡੀਆਂ ਇਹਦੇ ਕੋਲੇ, ਤੇ ਥਾਂ ਤੇ ਵੀ ਕਬਜ਼ਾ ਕੀਤਾ ਇਹਨੇ ਨਜਾਇਜ਼ ਕਿਸੇ ਬੰਦੇ, ਉਦੋਂ ਵੀ ਰੌਲਾ ਪਿਆ ਇਹਦਾ, ਉਹ ਵੀ ਸਾਰਿਆਂ ਨੂੰ ਪਤਾ ਹੈਗਾ। ਮੇਰਾ ਤਾਂ ਇਹ ਫਿਰ ਨਜਾਇਜ਼ ਨਾਲ ਲੈਂਦਾ ਹੈਗਾ ਹਾਂ, ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਨਾ।
ਜੀ।
ਹਾਂ।
ਓਕੇ।